ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿਛਲੀ ਸਰਕਾਰ ਵੇਲੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਚੌਂਕ ਬਣਾਇਆ ਗਿਆ ਸੀਗਾ, ਲੇਕਿਨ 3 ਸਾਲ ਹੋ ਗਏ ਚੌਂਕ ਬਣੇ ਨੂੰ, ਅੱਜ ਜੋ ਹਾਲਾਤ ਨੇ ਤਰਸਣਯੋਗ ਨੇ।
ਅੱਜ ਇਸ ਚੌਕ ਦਾ ਇੰਨਾ ਕੁ ਮਾੜਾ ਹਾਲ ਹੈ ਕਿ ਤਕਰੀਬਨ 3 ਸਾਲ ਹੋ ਗਏ ਇਸ ਚੌਕ ਬਣੇ ਨੂੰ। ਇਸ ਦੇ ਵਿੱਚ 3 ਸਾਲਾਂ ਦੇ ਵਿੱਚ ਜਦ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦਾ ਨਾ ਕਦੇ ਕੋਈ ਮਾਲੀ ਆਇਆ, ਨਾ ਕਦੇ ਕੋਈ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਬਿਜਲੀ ਵਾਲਾ, ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਦੇਖਭਾਲ ਨਹੀਂ ਇਹਦੀ ਹੋਈ।
ਦੇਖ ਸਕਦੇ ਹੋ ਵੀ ਕਿੰਨੀ ਖੂਬਸੂਰਤੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਸੀਗਾ ਵੀ ਸਾਡੇ ਕਿਸਾਨ ਭਰਾਵਾਂ ਨੂੰ ਯਾਦ ਕੀਤਾ ਜਾਵੇ, ਕਿਉਂਕਿ ਜਦੋਂ ਕੋਈ ਵੀ ਇਨਸਾਨ ਜਦੋਂ ਸ਼ਹੀਦ ਹੁੰਦਾ ਹੈ ਤਾਂ ਉਹਦੀ ਸ਼ਹੀਦੀ, ਉਹਦੀ ਯਾਦ ਦੇ ਵਿੱਚ ਕੁਝ ਮਾਰਕ ਬਣਾਏ ਜਾਂਦੇ ਨੇ। ਤੇ ਹੋਰ ਵੀ ਮੈਂ ਤੁਹਾਨੂੰ ਇੱਕ ਗੱਲ ਕਰਨਾ ਚਾਹੁੰਦਾ ਵੀ ਇੱਕ ਜਿਹੜਾ ਇਹ ਪੂਰੇ ਪੰਜਾਬ ਦੇ ਵਿੱਚ ਇਕੱਲਾ ਇਹੀ ਚੌਂਕ ਸੀਗਾ ਜਿਹੜਾ ਵਿਜੇ ਇੰਦਰ ਸਿੰਗਲਾ ਜੀ ਨੇ ਬਣਵਾਇਆ ਸੀਗਾ। ਹੋ ਸਕਦਾ ਵੀ ਇੱਥੇ ਦੀ ਮੌਜੂਦਾ ਸਰਕਾਰ, ਹੋ ਸਕਦਾ ਉਰੇ ਦਾ ਪ੍ਰਸ਼ਾਸਨ, ਕਿਉਂਕਿ ਨਗਰ ਕੌਂਸਲ ਬਿਲਕੁਲ ਸਾਹਮਣੇ ਆ 300 ਫੁੱਟ ਦੀ ਦੂਰੀ ਦੇ ਵਿੱਚ, ਸ਼ਾਇਦ ਜਾਗ ਪਵੇ। ਨਾ ਤਾਂ ਉਰੇ ਕੋਈ ਮਾਲੀ ਆ ਰਿਹਾ ਹੈ, ਨਾ ਹੀ ਇਹਦੀ ਕੋਈ ਦੇਖਭਾਲ ਹੋ ਰਹੀ ਹੈ। ਤੇ ਇਹ ਤਾਂ ਸਾਡੇ ਕਿਸਾਨਾਂ ਦੀ ਜਿਹੜੀ ਸ਼ਹਾਦਤ ਤੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦਾ ਅਪਮਾਨ ਹੈ।
ਦਿੱਲੀ ਕਿਸਾਨੀ ਸੰਘਰਸ਼ ਦੇ ਵਿੱਚ ਜੋ ਕਿਸਾਨ ਸ਼ਹੀਦ ਹੋਏ ਸਨ, ਉਹਨਾਂ ਦੀ ਯਾਦਗਾਰ ਦੇ ਵਿੱਚ ਯਾਦਗਾਰ ਸ਼ਹੀਦਾਂ ਇੱਕ ਉਹਨਾਂ ਦੇ ਨਾਮ ਤੇ ਸੰਗਰੂਰ ਦੇ ਵਿੱਚ ਚੌਂਕ ਬਣਾਇਆ ਗਿਆ ਸੀ, ਜਿਹੜੇ ਕਿ ਜ਼ਿਲ੍ਹਾ ਸੰਗਰੂਰ ਦੇ ਹਲਕਾ ਦੇ ਜਾਂ ਸ਼ਹਿਰ ਦੇ ਜੋ ਵੀ ਕਿਸਾਨ ਸ਼ਹੀਦ ਹੋਏ ਹਨ, ਉਹਨਾਂ ਦਾ ਇੱਥੇ ਨਾਮ ਲਿਖ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਦਿੱਲੀ ਵਿੱਚ ਮੋਰਚੇ ਵਿੱਚ ਸ਼ਹੀਦ ਹੋਏ ਜ਼ਿਲ੍ਹਾ ਸੰਗਰੂਰ ਦੇ ਕਿਸਾਨਾਂ ਦਾ ਨਾਮ ਲਿਖਿਆ ਹੋਇਆ ਹੈ। ਅਤੇ ਇਹ ਵਿਜੇਂਦਰ ਸਿੰਗਲਾ ਜੋ ਕਿ ਸਾਬਕਾ ਕੈਬਨਿਟ ਮਿਨਿਸਟਰ ਸਨ, ਉਹਨਾਂ ਵੱਲੋਂ ਬਣਵਾਇਆ ਗਿਆ ਸੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਅੱਜ ਇਸ ਦੇ ਜੋ ਹਾਲਾਤ ਹਨ ਤਰਸਯੋਗ ਹਨ। ਘਾਹ ਸੁੱਕਿਆ ਪਿਆ ਹੈ, ਇੱਥੇ ਕਿਸੇ ਮਾਲੀ ਦਾ ਇੰਤਜ਼ਾਮ ਨਹੀਂ। ਸਾਹਮਣੇ ਜੋ ਬਿਜਲੀ ਦੀਆਂ ਤਾਰਾਂ ਹਨ ਉਹ ਵੀ ਕੱਟ ਲਈਆਂ ਗਈਆਂ ਹਨ ਅਤੇ ਨੰਗੀਆਂ ਪਈਆਂ ਹਨ। ਸਾਫ਼ ਸਫਾਈ ਦਾ ਬਿਲਕੁਲ ਧਿਆਨ ਨਹੀਂ। ਜੋ ਬੂਟੇ ਹਨ ਉਹ ਵੀ ਇੱਥੇ ਸੁੱਕ ਗਏ ਹਨ। ਤਾਂ ਸਾਡੇ ਨਾਲ ਇੱਥੇ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੇ
ਸਾਬਕਾ ਚੇਅਰਮੈਨ ਜ਼ਿਲ੍ਹਾ
ਕੀ ਨਾਮ ਵੀਰ ਜੀ ਆਪਣਾ?
ਬਿੰਦਰ ਬਾਂਸਲ ਜੀ, ਸਾਬਕਾ ਚੇਅਰਮੈਨ ਜ਼ਿਲ੍ਹਾ ਪਲਾਨਿੰਗ ਬੋਰਡ ਸੰਗਰੂਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿਛਲੀ ਸਰਕਾਰ ਵੇਲੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਚੌਂਕ ਬਣਾਇਆ ਗਿਆ ਸੀਗਾ, ਲੇਕਿਨ 3 ਸਾਲ ਹੋ ਗਏ ਚੌਂਕ ਬਣੇ ਨੂੰ, ਅੱਜ ਜੋ ਹਾਲਾਤ ਨੇ ਤਰਸਣਯੋਗ ਨੇ।
ਦੇਖੋ ਜੀ, ਜਦੋਂ ਕਿਸਾਨਾਂ ਦੀ ਸ਼ਹੀਦੀ, ਤਕਰੀਬਨ ਪੰਜਾਬ ਦੇ ਵਿੱਚੋਂ 700 ਕਿਸਾਨ ਸ਼ਹੀਦ ਹੋਏ, ਉਸ ਸਮੇਂ ਦੇ ਦੌਰਾਨ ਤਕਰੀਬਨ ਜ਼ਿਲ੍ਹਾ ਸੰਗਰੂਰ ਦੇ ਵਿੱਚੋਂ 82 ਦੇ ਕਰੀਬ ਕਿਸਾਨ ਸ਼ਹੀਦ ਹੋਏ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਜਿਨ੍ਹਾਂ ਦੀ ਇਹ ਯਾਦਗਾਰੀ ਚੌਂਕ ਬਣਾਇਆ ਗਿਆ। ਉਸ ਵੇਲੇ ਦੇ ਸੰਗਰੂਰ ਦੇ ਵਿਧਾਇਕ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ, ਜੋ ਕਿ ਉਸ ਸਮੇਂ ਕੈਬਨਿਟ ਮੰਤਰੀ ਸਨ, ਉਹਨਾਂ ਨੇ ਬੜੀ ਕਿਸਾਨਾਂ ਨੂੰ ਬੜਾ ਮਾਨ ਸਨਮਾਨ ਦੇਣ ਦੇ ਲਈ, ਸ਼ਹੀਦਾਂ ਨੂੰ ਮਾਨ ਸਨਮਾਨ ਦੇਣ ਦੇ ਲਈ ਇਹ ਚੌਕ ਬਣਾਇਆ।
ਅੱਜ ਇਸ ਚੌਕ ਦਾ ਇੰਨਾ ਕੁ ਮਾੜਾ ਹਾਲ ਹੈ ਕਿ ਤਕਰੀਬਨ 3 ਸਾਲ ਹੋ ਗਏ ਇਸ ਚੌਕ ਬਣੇ ਨੂੰ। ਇਸ ਦੇ ਵਿੱਚ 3 ਸਾਲਾਂ ਦੇ ਵਿੱਚ ਜਦ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦਾ ਨਾ ਕਦੇ ਕੋਈ ਮਾਲੀ ਆਇਆ, ਨਾ ਕਦੇ ਕੋਈ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਬਿਜਲੀ ਵਾਲਾ, ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਦੇਖਭਾਲ ਨਹੀਂ ਇਹਦੀ ਹੋਈ। ਜਿਹੜਾ ਕਿ ਇਹ ਚੌਕ ਨਗਰ ਕੌਂਸਲ ਸੰਗਰੂਰ ਦੇ ਅੰਦਰ ਆਉਂਦਾ ਹੈ। ਇਸ ਦਾ ਇੰਨਾ ਕੁ ਮਾੜਾ ਹਾਲ ਹੋ ਚੁੱਕਿਆ ਹੈ ਕਿ ਇਸ ਦੇ ਕੋਲ ਦੀ ਲੰਘਣ ਲੱਗਿਆ ਵੀ ਬੰਦਾ ਕਤਰਾਉਂਦਾ ਕਿ ਕਿਤੇ ਕੋਈ ਸੱਪ ਸੁੱਪ ਤਾਂ ਨਹੀਂ ਇਹਦੇ ਵਿੱਚੋਂ ਆ ਜਾਊਗਾ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਅਜਿਹੀਆਂ ਇਹ ਜੇ ਉਹ ਪਿਛਲੀ ਸਰਕਾਰ ਨੇ ਕੋਈ ਸਮਾਰਕ ਬਣਾਇਆ, ਕੋਈ ਯਾਦਗਾਰ ਸ਼ਹੀਦਾਂ ਚੌਕ ਬਣਾਇਆ, ਇਹ ਨਹੀਂ ਹੈ ਕਿ ਉਸ ਸਰਕਾਰ ਦਾ ਚੌਕ ਹੈ, ਇਹ ਸਰਕਾਰ ਪਬਲਿਕ ਦਾ ਚੌਕ ਹੈ, ਸ਼ਹੀਦਾਂ ਦਾ ਚੌਕ ਹੈ, ਸ਼ਹੀਦਾਂ ਨੂੰ ਸਮਰਪਿਤ ਚੌਕ ਹੈ। ਅਸੀਂ ਸਰਕਾਰ ਨੂੰ, ਜਿੱਥੇ ਸਰਕਾਰ ਦੀ ਨਿੰਦਿਆ ਕਰਦੇ ਹਾਂ, ਉੱਥੇ ਸਰਕਾਰ ਨੂੰ, ਇੱਥੋਂ ਦੇ ਵਿਧਾਇਕ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਨਗਰ ਕੌਂਸਲ ਦੇ ਈਓ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਇਸ ਚੌਕ ਦੀ ਸਾਂਭ ਸੰਭਾਲ ਕੀਤੀ ਜਾਵੇ। ਇਹ ਸ਼ਹਿਰ ਦੇ ਬਿਲਕੁਲ ਜਿਹਨੂੰ ਕਹੀ ਜਾਂਦੇ ਆ ਵੀ ਹਾਰਟ ਦੇ ਵਿੱਚ, ਸ਼ਹਿਰ ਦਾ ਹਾਰਟ ਹੈ ਇਹ ਚੌਕ, ਜਿਹੜਾ ਕਿ ਅੱਜ ਬਹੁਤ ਬੁਰਾ ਹਾਲ ਹੈ, ਬਹੁਤ ਗੰਦਗੀ ਨਾਲ ਭਰਿਆ ਹੋਇਆ ਹੈ। ਤੇ ਇੱਥੇ ਪਾਣੀ ਦਾ ਇੰਨਾ ਕੁ ਮਾੜਾ ਹਾਲ ਹੈ ਕਿ ਜੇ ਪਾਣੀ ਲੀਕ ਹੋ ਜਾਂਦਾ, ਪਾਣੀ ਨਹੀਂ ਕੋਈ ਬੰਦ ਕਰਨ ਆਉਂਦਾ। ਤੇ ਇਸ ਕਰਕੇ ਮੈਂ ਦੁਬਾਰਾ ਫੇਰ ਇਹ ਬੇਨਤੀ ਕਰਦਾ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਕਿ ਇਸ ਚੌਂਕ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਕਿ ਸ਼ਹੀਦ ਹੋਏ ਕਿਸਾਨਾਂ ਦੀ ਯਾਦਗਾਰ ਨੂੰ ਤਾਜ਼ਾ ਰੱਖਿਆ ਜਾਵੇ। ਧੰਨਵਾਦ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਹਾਲਾਤ ਨੇ ਇਸ ਪਾਰਕ ਦੇ, ਜੋ ਕਿ ਸ਼ਹੀਦਾਂ ਦੀ ਯਾਦਗਾਰ ਨੂੰ 80 82 ਦੇ ਤਕਰੀਬਨ ਕਿਸਾਨ ਸ਼ਹੀਦ ਹੋਏ ਸੰਗਰੂਰ ਦੇ, ਉਹਨਾਂ ਦੀ ਯਾਦਗਾਰ ਵਾਸਤੇ ਬਣਾਇਆ ਗਿਆ ਸੀ, ਲੇਕਿਨ ਅੱਜ ਹਾਲਾਤ ਆ ਜੋ ਬਹੁਤ ਜ਼ਿਆਦਾ ਖਰਾਬ ਨੇ ਤੇ ਬਿਜਲੀ ਦੀਆਂ ਤਾਰਾਂ ਵੀ ਕੱਟ ਕੇ ਲੱਗੇ ਨੇ?
ਦੇਖੋ, ਬਿਲਕੁਲ ਜੀ, ਜਿਹੜਾ ਇਹ ਚੌਂਕ ਸੀਗਾ, ਸਾਡੇ ਕਿਸਾਨ ਜਿਹੜੇ ਅੰਨਦਾਤਾ ਨੇ ਸਾਡੇ, ਜਿਹੜੇ ਸਾਡੇ ਦੇਸ਼ ਦਾ ਨਹੀਂ, ਪੂਰੇ ਪੂਰੇ ਦੇਸ਼ ਦਾ, ਸਾਡੇ ਦੇਸ਼ ਦਾ ਨਹੀਂ, ਪੂਰੇ ਮੁਲਕ ਦਾ, ਸਾਰੇ ਪਾਸੇ ਜਿਨ੍ਹਾਂ ਦਾ ਇਹ ਪੇਟ ਪਾਲਦੇ ਨੇ, ਉਹ 700 ਕਿਸਾਨ ਜਿਹੜਾ ਪੰਜਾਬ ਦਾ ਸ਼ਹੀਦ ਹੋਇਆ ਸੀਗਾ ਉਸ ਸਮੇਂ, ਜਿਹੜੀ ਮੈਂ ਤਾਂ ਕਹੂੰਗਾ ਉਹ ਜ਼ਾਲਮ ਤੇ ਜ਼ੁਲਮ ਸਰਕਾਰ, ਬੀਜੇਪੀ ਦੀ ਸਰਕਾਰ, ਜਦੋਂ ਬੀਜੇਪੀ ਦੇ ਵਿੱਚ ਲੋਕਾਂ ਆਪਣੇ ਕਿਸਾਨਾਂ ਨੇ ਧਰਨਾ ਲਗਾਇਆ ਸੀਗਾ ਆਪਣੇ ਹੱਕ ਮੰਗਣ ਦੇ ਲਈ, ਜਿਹੜੇ ਕਾਲੇ ਕਾਨੂੰਨ ਬੀਜੇਪੀ ਨੇ ਜਿਹੜੇ ਖੜ੍ਹੇ ਕੀਤੇ ਸੀਗੇ, ਉਹਨਾਂ ਨੂੰ ਵਾਪਸ ਦਿਲਾਉਣ ਦੇ ਲਈ ਜਿਹੜੇ ਇਹ 700 ਕਿਸਾਨ ਜਿਹੜੇ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਸੀਗੇ। ਤੇ ਉਦੋਂ ਪੰਜਾਬ ਦੇ ਵਿੱਚ ਮੌਜੂਦਾ ਕੈਬਨਿਟ ਵੀ ਕਾਂਗਰਸ ਦੀ ਸਰਕਾਰ ਸੀ। ਇੱਥੋਂ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਨੇ, ਕਿਉਂਕਿ ਇਹ ਸੰਗਰੂਰ ਦੇ ਨਾਲ ਸੰਬੰਧਿਤ ਤਕਰੀਬਨ 700 ਦੇ ਵਿੱਚੋਂ 82 ਕੁ ਜਿਹੜੇ ਕਿਸਾਨ ਨੇ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਇਹ ਸ਼ਹੀਦੇ ਚੌਂਕ ਜਿਹੜਾ ਬਣਾਇਆ ਗਿਆ ਸੀਗਾ ਤੇ ਜਿਹਦਾ ਨਾਮ ਸ਼ਹੀਦੇ ਯਾਦ ਰੱਖਿਆ ਗਿਆ ਸੀਗਾ। ਤੇ ਤੁਸੀਂ ਦੇਖ ਲਓ ਵੀ ਉਸ ਸਮੇਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਖੂਬਸੂਰਤੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਸੀਗਾ ਵੀ ਸਾਡੇ ਕਿਸਾਨ ਭਰਾਵਾਂ ਨੂੰ ਯਾਦ ਕੀਤਾ ਜਾਵੇ, ਕਿਉਂਕਿ ਜਦੋਂ ਕੋਈ ਵੀ ਇਨਸਾਨ ਜਦੋਂ ਸ਼ਹੀਦ ਹੁੰਦਾ ਹੈ ਤਾਂ ਉਹਦੀ ਸ਼ਹੀਦੀ, ਉਹਦੀ ਯਾਦ ਦੇ ਵਿੱਚ ਕੁਝ ਸਮਾਰਕ ਬਣਾਏ ਜਾਂਦੇ ਨੇ। ਤੇ ਹੋਰ ਵੀ ਮੈਂ ਤੁਹਾਨੂੰ ਇੱਕ ਗੱਲ ਕਰਨਾ ਚਾਹੁੰਦਾ ਵੀ ਇੱਕ ਜਿਹੜਾ ਇਹ ਪੂਰੇ ਪੰਜਾਬ ਦੇ ਵਿੱਚ ਇਕੱਲਾ ਇਹੀ ਚੌਂਕ ਸੀਗਾ ਜਿਹੜਾ ਵਿਜੇ ਇੰਦਰ ਸਿੰਗਲਾ ਜੀ ਨੇ ਬਣਵਾਇਆ ਸੀਗਾ। ਨਾਲ ਹੀ ਮੈਂ ਇੱਕ ਗੱਲ ਹੋਰ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ 700 ਕਿਸਾਨ ਭਰਾ ਸ਼ਹੀਦ ਹੋਏ ਸੀਗੇ, ਉਹਨਾਂ ਦੇ ਇੱਕ ਇੱਕ ਪਰਿਵਾਰ ਨੂੰ ਕਾਂਗਰਸ ਪਾਰਟੀ ਨੇ ਉਸ ਸਮੇਂ 5-5 ਲੱਖ ਰੁਪਈਆ ਤੇ ਉਹਦੇ ਘਰਦਿਆਂ ਨੂੰ ਇੱਕ ਬੰਦੇ ਨੂੰ ਜਿਹੜਾ ਹੈ ਸਰਕਾਰੀ ਨੌਕਰੀ ਦਿੱਤੀ ਸੀਗੀ। ਉਹ ਸਮਾਂ ਵੀ ਬੀਤ ਗਿਆ, ਕਿਉਂਕਿ ਜਦੋਂ ਸਰਕਾਰਾਂ ਜਦੋਂ ਕੋਈ ਵੀ ਫੈਸਲਾ ਲੈਂਦੀਆਂ ਨੇ ਜਾਂ ਕੋਈ ਕੰਮ ਕਰਦੀਆਂ ਨੇ ਤਾਂ ਉਹਨੂੰ ਥੋੜ੍ਹਾ ਬਹੁਤ ਸਮਾਂ ਵੀ ਲੱਗ ਜਾਂਦਾ। ਦੇਖਣ ਨੂੰ ਮਿਲਿਆ ਸੀਗਾ ਵੀ ਕਿੱਥੇ ਜਿਹੜੇ ਹੁਣ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਇੱਕ ਮੌਜੂਦਾ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਵੱਲੋਂ ਵੀ ਕਿਸ ਸਟੰਟ ਖੇਡਿਆ ਗਿਆ ਸੀਗਾ। ਉਹਨਾਂ ਨੇ ਕਿਹਾ ਜੀ ਅਸੀਂ ਸਰਕਾਰੀ ਨੌਕਰੀਆਂ ਦੇ ਰਹੇ ਹਾਂ। ਇਹ ਜਦ ਕਿ ਚਲੋ ਇਸ ਗੱਲਾਂ ਦੇ ਵਿੱਚ ਨਹੀਂ ਵੀ ਪੈਣਾ ਚਾਹੀਦਾ ਹੈਗਾ, ਕਿਉਂਕਿ ਆਈਨਾ ਜਿਹੜਾ ਹੈ ਜਿਹੜਾ ਉਹ ਜ਼ਰੂਰ ਲੋਕਾਂ ਨੂੰ ਦਿਖਾਉਣਾ ਚਾਹੀਦਾ। ਉਹ ਜਿਹੜੀ ਸਰਕਾਰੀ ਨੌਕਰੀਆਂ ਨੇ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਸੀਗੇ ਉਹਨਾਂ ਦੇ ਪਰਿਵਾਰਾਂ ਨੂੰ ਕਾਂਗਰਸ ਪਾਰਟੀ ਨੇ ਇਹ ਦਿੱਤੀ ਸੀਗੀ। ਤੇ ਦੂਜੀ ਗੱਲ ਤੁਸੀਂ ਆਹ ਦੇਖ ਲਓ ਵੀ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਅੱਜ ਇਸ ਦੀ ਸਾਰ ਲੈਣ ਵਾਸਤੇ ਆਏ ਹੋ, ਤੁਸੀਂ ਸਾਰ ਲੈਣ ਵਾਸਤੇ ਆਏ ਹੋ। ਹੋ ਸਕਦਾ ਵੀ ਇੱਥੇ ਦੀ ਮੌਜੂਦਾ ਸਰਕਾਰ, ਹੋ ਸਕਦਾ ਉਰੇ ਦਾ ਪ੍ਰਸ਼ਾਸਨ, ਕਿਉਂਕਿ ਨਗਰ ਕੌਂਸਲ ਬਿਲਕੁਲ ਸਾਹਮਣੇ ਆ 300 ਫੁੱਟ ਦੀ ਦੂਰੀ ਦੇ ਵਿੱਚ, ਸ਼ਾਇਦ ਜਾਗ ਪਵੇ। ਨਾ ਤਾਂ ਉਰੇ ਕੋਈ ਮਾਲੀ ਆ ਰਿਹਾ, ਨਾ ਹੀ ਇਹਦੀ ਕੋਈ ਦੇਖਭਾਲ ਹੋ ਰਹੀ ਹੈ। ਤੇ ਇਹ ਤਾਂ ਸਾਡੇ ਕਿਸਾਨਾਂ ਦੀ ਜਿਹੜੀ ਸ਼ਹਾਦਤ ਤੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹ ਤਾਂ ਉਹਨਾਂ ਦਾ ਅਪਮਾਨ ਹੈ ਇਹ। ਮੈਂ ਤਾਂ ਅਪਮਾਨ ਕਹੂੰਗਾ ਮੌਜੂਦਾ ਸਰਕਾਰ, ਉਹ ਸਰਕਾਰ ਜਿਹੜੀ ਧਰਨਿਆਂ 'ਚ ਉੱਠ ਕੇ ਆਈ ਹੈ, ਜਿਹੜੀ ਕਿਸਾਨਾਂ ਦੇ ਧਰਨਿਆਂ 'ਚ ਬਹਿੰਦੀ ਹੁੰਦੀ ਸੀ ਉਦੋਂ।
ਮਾਨ ਸਾਹਿਬ ਹਮੇਸ਼ਾ ਆਪਣੇ ਭਾਸ਼ਣ 'ਚ ਕਹਿੰਦੇ ਨੇ ਕਿ ਮੈਂ ਵੀ ਕਿਸਾਨ ਦਾ ਹੀ ਬੱਚਾ ਗਾ, ਪਿੰਡਾਂ 'ਚੋਂ ਆਏਗਾ, ਕੱਲੀ ਕੱਲੀ ਗੱਲ ਹੈ ਜੋ ਕੱਲਾ ਕੱਲਾ ਦੁੱਖ ਸਮਝਦਾ ਗਾ ਵੀ ਕਿਸਾਨਾਂ ਨੂੰ ਕੀ ਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਇਹ ਮਾਨ ਸਾਹਿਬ ਨੂੰ ਉਦੋਂ ਦਿਖਦਾ ਸੀਗਾ ਜਦੋਂ ਸਰਕਾਰ ਨਹੀਂ ਸੀ। ਅੱਜ ਉਹ ਪਾਵਰ ਦੇ ਵਿੱਚ ਨੇ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਉਹ। ਅੱਜ ਉਹਨਾਂ ਨੂੰ ਕੁਝ ਨਹੀਂ ਦਿਖ ਰਿਹਾ ਹੈਗਾ, ਅੱਜ ਉਹਨਾਂ ਨੂੰ ਸੱਤਾ ਦਿਖ ਰਹੀ ਹੈ, ਕਿਉਂਕਿ ਸੱਤਾ ਦੇ ਨਸ਼ੇ ਦੇ ਵਿੱਚ ਜਦੋਂ ਇਨਸਾਨ ਚਲੇ ਜਾਂਦਾ ਨਾ ਤਾਂ ਉਹਨਾਂ ਨੂੰ ਪਿਛਲੀਆਂ ਚੀਜ਼ਾਂ ਉਹ ਸਾਰੀਆਂ ਭੁੱਲ ਜਾਂਦੇ ਨੇ, ਉਹਨਾਂ ਨੂੰ ਯਾਦ ਕਰਾਉਣਾ ਪੈਂਦਾ। ਯਾਦ ਕਰਾਉਣ ਦੇ ਵਾਸਤੇ ਅੱਜ ਤੁਸੀਂ ਆਏ ਹੋ, ਅੱਜ ਤੁਸੀਂ ਸਾਨੂੰ ਬੁਲਾਇਆ, ਸਾਡਾ ਵੀ ਫਰਜ਼ ਬਣਦਾ, ਕਿਉਂਕਿ ਅਸੀਂ ਕਾਂਗਰਸ ਪਾਰਟੀ ਦੇ ਓਪੋਜੀਸ਼ਨ ਦੇ ਵਿੱਚ ਬੈਠੇ ਹਾਂ, ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ। ਮੁੱਖ ਮੰਤਰੀ ਸਾਹਿਬ, ਤੁਹਾਡਾ ਆਪਣਾ ਸ਼ਹਿਰ ਹੈ, ਇਹਦੀਆਂ ਦੇਖੋ ਤੁਸੀਂ ਆ ਕੇ ਹਾਲਤ ਦੇਖੋ, ਤੁਹਾਡੇ ਨੇ ਇੱਕ ਚੁਟਕੀ ਮਾਰ ਕੇ ਕੰਮ ਕਰਾਉਣਾ। ਮੈਨੂੰ ਪਤਾ ਤੁਹਾਡੀਆਂ ਚੁਟਕੀ ਮਾਰ ਕੇ ਵੈਸੇ ਕੰਮ ਨਹੀਂ ਹੁੰਦਾ ਹੈਗਾ, ਕਿਉਂਕਿ ਤੁਹਾਡੀ ਮੰਤਰੀ ਨੇ ਵੀ ਕਿਹਾ ਸੀਗਾ ਵੀ 5 ਮਿੰਟਾਂ 'ਚ MSP ਦੇ ਦਾਂਗੇ, ਉਹ ਵੀ ਮੁੱਕਰ ਗਏ। ਆਹ ਤਾਂ ਕੁਝ ਵੀ ਨਹੀਂ ਹੈ, ਆਹ ਤਾਂ ਕੁਝ ਵੀ ਨਹੀਂ ਹੈ, ਇਹ ਤਾਂ ਕੰਮ ਹੀ ਕੁਝ ਨਹੀਂ ਹੈ। ਮੈਂ ਤਾਂ ਹੈਰਾਨ ਹੈ ਵੀ ਸੰਗਰੂਰ ਜਿਹੜਾ ਹੈ ਅਨਾਥ ਹੋ ਚੁੱਕਿਆ ਹੈ। ਸੰਗਰੂਰ ਪਿਛਲੇ 2.5 ਸਾਲਾਂ ਤੋਂ ਇੱਕ ਇੱਟ ਤੱਕ ਨਹੀਂ ਲੱਗੀ ਹੈਗੀ। ਜਿਹੜੀਆਂ ਪੁਰਾਣੀਆਂ ਚੀਜ਼ਾਂ, ਵਿਰਾਸਤੀ ਚੀਜ਼ਾਂ, ਸ਼ਹੀਦੀ ਜਿਹੜੀ ਸ਼ਹੀਦਾਂ ਨੂੰ ਸਮਰਪਿਤ ਚੀਜ਼ਾਂ ਨੇ, ਉਹ ਅੱਜ ਉਹਨਾਂ ਦਾ ਹਾਲ ਦੇ ਲਓ ਤੁਸੀਂ।
ਤੁਹਾਨੂੰ ਵੀ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜੇ ਮੰਨ ਲਓ ਸਰਕਾਰਾਂ ਨਿਕੰਮੀਆਂ ਨੇ, ਸਰਕਾਰਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਨਹੀਂ ਸੰਭਾਲ ਕੀਤੀ ਜਾਂਦੀ, ਤਾਂ ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਉਹ ਕਿਸਾਨਾਂ ਦੇ ਜਿਨ੍ਹਾਂ ਦੇ ਜੀ ਸ਼ਹੀਦ ਹੋਏ ਨੇ, ਜਿਨ੍ਹਾਂ ਦਾ ਨਾਮ ਲਿਖਿਆ, ਤਾਂ ਉਹਨਾਂ ਨੂੰ ਵੀ ਮਾੜੀ ਮੋਟੀ ਕੋਈ ਹੰਭਲਾ ਮਾਰਨਾ ਚਾਹੀਦਾ ਹੈ, ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣੀ ਚਾਹੀਦੀ ਹੈ।
ਦੇਖੋ, ਜਿਹੜੇ ਸਮਾਜ ਸੇਵੀ ਲੋਕ ਨੇ ਉਹ ਆਪਣੀ ਬਹੁਤ ਵਧੀਆ ਸੇਵਾ ਕਰ ਰਹੇ ਨੇ, ਠੀਕ ਹੈ। ਤੇ ਤੁਸੀਂ ਗੱਲ ਕਰ ਰਹੇ ਹੋ ਕਿਸਾਨ ਭਰਾਵਾਂ ਦੇ ਸ਼ਹੀਦ ਪਰਿਵਾਰ, ਜਿਹੜੇ ਸ਼ਹੀਦ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ ਪੁੱਛ ਕੇ ਦੇਖੋ, ਹਰ ਰੋਜ਼ ਜਿਹੜੇ ਹੈਗੇ ਅੱਖਾਂ ਦੇ ਵਿੱਚ ਉਹਨਾਂ ਦੇ ਹੰਝੂ ਆਉਂਦੇ ਹੋਣਗੇ, ਯਾਦ ਕਰਦੇ ਹੋਣਗੇ। ਉਹ ਜਦੋਂ ਉਰੇ ਆਉਣਗੇ ਆਪਣੇ ਆਪ ਨੂੰ ਕਿਵੇਂ ਸੰਭਾਲਣਗੇ? ਇਹ ਚੀਜ਼ਾਂ ਉਹਨਾਂ ਦੇ ਵੱਸ ਦੀਆਂ ਨਹੀਂ ਹੈਗੀਆਂ, ਇਹ ਚੀਜ਼ਾਂ ਸਰਕਾਰਾਂ ਦੇ ਵੱਸ ਦੀਆਂ ਹੁੰਦੀਆਂ ਨੇ, ਇਹ ਚੀਜ਼ਾਂ ਪ੍ਰਸ਼ਾਸਨ ਦੇ ਵੱਸ ਦੀਆਂ ਹੁੰਦੀਆਂ ਨੇ। ਇਹ ਤਾਂ ਉਰੇ ਜਦੋਂ ਉਰੋਂ ਲੰਘਣ, ਜਦੋਂ ਇਹ ਚੀਜ਼ਾਂ ਸਾਂਭੀਆਂ ਹੋਣ, ਉਹਨਾਂ ਨੂੰ ਆ ਕੇ ਖੁਸ਼ੀ ਮਿਲੇ ਉਹ ਦੇਖਣ ਵੀ ਅੱਜ ਦੇਖੋ ਸਾਡਾ ਜਿਹੜਾ ਸਾਡੇ ਪਰਿਵਾਰ ਦਾ ਜਿਹੜਾ ਕਿਸਾਨ ਜਿਹੜਾ ਸ਼ਹੀਦ ਹੋਇਆ ਸੀਗਾ, ਵੀ ਤੁਸੀਂ ਦੇਖੋ ਅੱਜ ਉਹਨੂੰ ਕਿਵੇਂ, ਉਹਦੀ ਯਾਦ ਨੂੰ ਕਿਵੇਂ ਜਿਹੜੀ ਮੌਜੂਦਾ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਨੇ ਕਿਵੇਂ ਸਾਂਭ ਰਹੀਆਂ ਨੇ।
ਜੀ, ਇਹ ਸਨ ਸਾਡੇ ਨਾਲ ਹਰਪਾਲ ਸੋਨੂ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਸਰਕਾਰਾਂ ਦਾ ਇਹ ਫਰਜ਼ ਬਣਦਾ ਹੈ ਜੋ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੀ ਯਾਦਗਾਰ ਨੂੰ ਸਮਰਪਿਤ ਜੋ ਇਹ ਚੌਂਕ ਬਣਿਆ ਸੀਗਾ, ਤਾਂ ਇਸ ਦੇ ਹਾਲਾਤ ਅੱਜ ਬਹੁਤ ਮਾੜੇ ਨੇ ਤੇ ਸਰਕਾਰਾਂ ਦਾ ਫਰਜ਼ ਬਣਦਾ ਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਇਸ ਦੀ ਸਾਂਭ ਸੰਭਾਲ ਕੀਤੀ ਜਾਵੇ। ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਤੱਕ ਅਤੇ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦਾ ਕਿ ਆਪਣਾ ਸ਼ਹਿਰ, ਆਪਣਾ ਜ਼ਿਲ੍ਹਾ ਹੈ, ਉਹ ਇਸ ਪਾਰਕ ਵੱਲ ਕਦੋਂ ਧਿਆਨ ਦਿੰਦੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।